ਇਹਨਾਂ ਬਰਸਾਤਾਂ ਵਿੱਚ ਪੰਜਾਬ ਦੇ ਹਾਲਾਤ ਬਹੁਤ ਹੀ ਨਾਜ਼ੁਕ ਹੋ ਜਾਂਦੇ ਆ। ਹਿਮਾਚਲ ਜੋ ਬੱਦਲ ਫਟਦੇ ਆ, ਉਹ ਸਾਰਾ ਹੀ ਪਾਣੀ ਪੰਜਾਬ 'ਚ ਹੀ ਆਉਂਦਾ ਵਾ। ਫਿਰ ਪੰਜਾਬ ਦੀ ਸਾਰ ਕੋਈ ਸਰਕਾਰਾਂ ਨਹੀਂ ਲੈਂਦੀਆਂ, ਕੋਈ ਹੋਰ ਨਹੀਂ ਲੈਂਦਾ। ਪੰਜਾਬ ਦੇ ਲੋਕ ਆਪਣੇ ਇਹਨਾਂ ਹਾਲਾਤਾਂ ਨਾਲ ਆਪ ਹੀ ਨਜਿੱਠਦੇ ਆ। ਹਾਲ ਹੀ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਫਿਰ ਬਰਸਾਤਾਂ ਹੋ ਰਹੀਆਂ ਵਾ, ਪੰਜਾਬ ਦੇ ਬਹੁਤ ਸਾਰੇ ਇਲਾਕੇ ਡੁੱਬ ਚੁੱਕੇ ਆ, ਬਹੁਤ ਫਸਲਾਂ ਖਰਾਬ ਹੋ ਗਈਆਂ, ਘਰ ਢੱਠ ਗਏ, ਡੰਗਰ ਰੁੜ ਗਏ। ਪੰਜਾਬ ਜਿਨ੍ਹਾਂ ਹਾਲਾਤਾਂ ਚੋਂ ਲੰਘਦਾ ਪਿਆ ਏ, ਹੁਣ ਤਾਂ ਰੱਬ ਹੀ ਆ ਬਚਾ ਸਕਦਾ। ਸੋ ਆ ਇੱਕ ਨਾ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇੱਕ ਸਾਈਡ ਤੇ ਦਰਿਆ ਸੀ ਤੇ ਦੂਜੀ ਸਾਈਡ ਤੇ ਕਿਸਾਨ ਦੇ ਖੇਤ ਸੀ। ਵਿਚਕਾਰ ਜਿਹੜਾ ਬੰਨ ਸੀ ਨਾ, ਉਹ ਢੱਠਣ ਵਾਲਾ ਸੀ। ਕਿਸਾਨ ਸਾਰੇ ਮਿਹਨਤ ਕਰਦੇ ਪਏ ਸੀ ਕਿ ਇਹ ਬੰਨ ਢੱਠੇ ਨਾ। ਉਸ ਬੰਨ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਮਿੱਟੀ ਦੇ ਗੱਟੂ ਭਰ ਭਰ ਵੀ ਸੁੱਟੇ, ਪਰ ਅੰਤ ਗੱਲ ਨਹੀਂ ਬਣੀ। ਜਦੋਂ ਇਹ ਬੰਨ ਟੁੱਟ ਗਿਆ ਨਾ, ਤਾਂ ਦੇਖੋ ਕਿਸਾਨਾਂ ਦਾ ਦਰਦ ਕਿਵੇਂ ਬਾਹਰ ਆਇਆ। ਇੱਕ ਕਿਸਾਨ ਤਾਂ ਵਿੱਚ ਹੀ ਛਾਲ ਮਾਰਨ ਲੱਗਾ ਸੀ, ਕਹਿੰਦਾ ਸਾਡਾ ਤਾਂ ਰੱਬ ਵੀ ਨਹੀਂ ਆ, ਸਾਡਾ ਵਾਹਿਗੁਰੂ ਵੀ ਨਹੀਂ ਆ, ਸਾਡੀ ਰੱਬ ਨੇ ਸੁਣੀ ਨਹੀਂ ਆ। ਯਾਰੋ ਸੱਚੀ ਆ ਵੀਡੀਓ ਕਲਿੱਪ ਦੇਖ ਕੇ ਨਾ ਅੱਖਾਂ ਭਰ ਆਈਆਂ।
ਛੱਡ, ਕੋਈ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੂਗਾ, ਦਿਲ ਨਾ ਛੱਡੋ, ਕੋਈ ਨਹੀਂ ਆ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਆ ਵੇਖੋ ਘਾਹ ਥੋੜਾ ਇੰਨਾ ਕੁ ਰਹਿ ਗਿਆ ਬੰਨ। ਕਿਰਪਾ ਕਰੋ ਜਿਹੜੇ ਵੀ ਸੁਣਦੇ ਵੀਰ ਕਰਮੂ ਵਾਲੇ ਤੇ ਪਹੁੰਚੋ ਵੱਧ ਤੋਂ ਵੱਧ, ਸੇਵਾ ਵਾ।
ਯਾਰੋ ਜੇ ਤੁਸੀਂ ਵੀ ਪੰਜਾਬ ਦੇ ਪੁੱਤ ਹੋ, ਕਿਸਾਨ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਤਾਂ ਪੰਜਾਬ ਦੀ ਸਲਾਮਤੀ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।